ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ ਬੱਦੋਵਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਤੁਸੀਂ ਸਾਹਮਣੇ ਦੇਖ ਸਕਦੇ ਜੀ, ਕੁਝ ਵਿਕੀਆਂ ਇਹਨਾਂ 'ਚ ਤੇ ਕੁਝ ਵਿਕਣ ਵਾਲੀਆਂ ਵਾ, ਕੋਈ ਗੱਭਣਾ ਤੇ ਕੋਈ ਤੋਕੜਾ ਗੱਭਣਾ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਕਰ ਲਈ ਫਿਰ ਮੰਡੀ ਦੀ ਤਿਆਰੀ?
ਮੰਡੀ ਦੀ ਤਿਆਰੀ ਤੁਹਾਡੇ ਨਾਲ ਹੀ ਹੋਣੀ, ਸਾਡੀ ਵੀ ਕਿ?
ਸਾਡੀ ਵੀ ਤਿਆਰੀ ਸੀ ਉਤਰਾ ਫੁੱਲ, ਤੇ ਮਾਲ ਥੋੜਾ ਜਿਹਾ ਨਾ ਚੰਗਾ ਜਿਹੜਾ ਮੰਡੀ ਵਾਲਾ ਮਾਲ ਘੱਟ ਮਿਲਿਆ ਉਹ।
ਅੱਛਾ। ਅੱਛਾ।
ਤੇ ਕੱਲ ਇੱਥੇ ਸੱਜਣ ਆਏ ਸਾਡੇ ਰਿਸ਼ਤੇਦਾਰ ਹੀ ਹਨਾ, ਉਹਨਾਂ ਨੇ ਗਾਵਾਂ ਸਾਡੇ ਕੋਲ ਦੋ ਲਈਆਂ ਤੇ ਬੇਨਤੀ ਸੀ ਉਹਨਾਂ ਨੂੰ ਕੀਤੀ ਵੀ ਅਸੀਂ ਮੰਡੀ ਗਾਂ ਮਾਲ ਖੜਨਾ ਵਾ ਤੇ ਉੱਥੋਂ ਤੁਹਾਨੂੰ ਦੇ ਦਿਆਂਗੇ, ਭਾਵੇਂ ਸਾਡੇ ਨਾਲ ਸੌਦਾ ਵੀ ਕਰ ਲਓ ਤੇ ਚਲੋ ਆਪਾਂ ਉੱਥੋਂ ਗਾਂ ਤੁਹਾਨੂੰ ਦੇ ਦਿਆਂਗੇ।
ਹਾਂਜੀ ਹਾਂਜੀ। ਠੀਕ ਆ। ਹਾਂਜੀ ਹਾਂਜੀ। ਠੀਕ ਆ।
ਪਰ ਉਹ ਨਹੀਂ ਰੁਕੇ, ਜਾਂਦੇ ਸਾਡੇ ਬਾਹਰ ਦਾ ਕੰਮ ਆ, ਮਤਲਬ ਸਾਨੂੰ ਚਾਹੀਦੀਆਂ ਜ਼ਰੂਰੀ।
ਅੱਛਾ।
ਉਹ ਫਿਰ ਲੈ ਗਏ।
ਠੀਕ ਆ, ਸੂਈਆਂ ਹੋਣੀਆਂ ਨਾ।
ਹੁਣ ਵੇਖੋ ਸੂਈਆਂ ਸੀ ਦੋਵੇਂ ਗਾਵਾਂ ਤੇ ਦੂਜੇ ਦੂਜੇ ਸੂਏ ਗਾਵਾਂ ਸੀ, ਤੀਹ ਪਲੱਸ ਹਨ, ਤੇ ਫਿਰ ਦੇਣੀਆਂ ਪਈਆਂ ਸਾਂਝ ਜੀ ਰਿਸ਼ਤੇਦਾਰੀ ਸੀ।
ਠੀਕ ਆ। ਠੀਕ ਆ। ਆਹੋ, ਨਹੀਂ ਉਹ ਤੇ ਚਲੋ।
ਤੇ ਇਸ ਕਰਕੇ ਆ ਵੀ ਆ ਵੀ ਗਾਂ ਵਿਕੀ ਆ।
ਅੱਛਾ, ਇਹਦਾ ਵੀ ਸੌਦਾ ਹੋਇਆ ਵਾ।
ਹੁਣ ਵੇਖੋ ਕੱਲ ਖੜਦੇ ਨੇ ਜਾਂ ਪਰਸੋਂ ਖੜਦੇ ਆ।
ਇਹ ਕਿੱਥੇ ਜਾਣੀ ਆ?
ਇਹ ਜਾਣੀ ਜਲੰਧਰ।
ਇਹ ਜਲੰਧਰ ਜਾਣੀ ਹੈ।
ਹਾਂਜੀ ਹਾਂਜੀ, ਬੜੇ ਸੱਜਣ ਨੇ ਬੰਦੇ ਆਪਣੇ ਉਹ ਵੀ, ਤੇ ਉਹਨਾਂ ਦੇ ਘਰੇ ਜਾਣੀ ਆ।
ਠੀਕ ਹੈ। ਠੀਕ, ਚੰਗੀ ਗਾਂ ਲਈ ਉਹਨਾਂ ਨੇ, ਹਨਾ?
ਤੇ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਗੜੀ ਇਹ ਅਰਦਾਸ ਬੇਨਤੀ ਕਰਦਾ ਵਾਂ ਵੀ ਉਹਨਾਂ ਨੂੰ ਜਾ ਕੇ ਲੈਣੀਆਂ ਦਵੇ ਤੇ ਚਲੋ ਸਾਡੇ ਨਾਲ ਉਹਨਾਂ ਦਾ ਸੰਬੰਧ ਜਿਹੜਾ ਜੁੜਿਆ ਰਵੇ।
ਠੀਕ ਆ। ਠੀਕ ਆ। ਕਿੰਨੇ ਕੁ ਦੁੱਧ ਵਾਲੀ ਉਤਰਾ ਇਹ?
ਦੁੱਧ ਵੇਖ ਲਓ ਵੀ ਚਗਾਠਾ ਵੇਖ ਲਓ ਗਾਂ ਦਾ ਵੀ ਦੁੱਧ ਕਿੰਨਾ ਪਾਉਣਾ ਇਹਨੇ।
ਪੂਰੀ ਵੱਡੀ ਗਾਂ ਆ, ਪੂਰੇ ਵੱਡੇ ਸਟਰਕਚਰ ਵਾਲੀ। ਉਤਰਾ ਇਹ ਸਾਰਾ ਮਾਲ ਇਹ ਮੰਡੀ ਵਾਸਤੇ ਇਕੱਠੀਆਂ ਕੀਤੀਆਂ ਸੀ ਤੇ ਚਲੋ ਜੋ ਕੁਦਰਤ ਨੂੰ ਮਨਜ਼ੂਰ। ਤੇ ਸੋਹਣੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਮੰਡੀ ਵਾਸਤੇ ਕੁਝ ਇਕੱਠੇ ਕੀਤੇ ਸੀ ਤੇ ਉਹ ਪਹਿਲਾਂ ਹੀ ਵਿਕ ਗਈਆਂ ਜਿਹੜੀਆਂ ਮੰਡੀ ਜਾਣ ਤੋਂ ਪਹਿਲਾਂ ਹੀ। ਤੇ ਹੁਣ ਕਿਹੜੀ ਕਿਹੜੀ ਰਹਿ ਗਈ ਵਿਕਣ ਵਾਲੀ ਫਿਰ?
ਹੁਣ ਇੱਕ ਆਹ ਗਾਂ ਆ ਤੇ ਇੱਕ ਉਹ ਤੋਕੜ ਗੱਭਣ ਪਾਈ ਸੀ ਉਦਣ ਵੀ ਵੀਡੀਓ ਦੇ ਵਿੱਚ, ਗਾਂ ਉਹ ਵੇਗੀ ਸੀ।
ਅੱਛਾ। ਹਾਂਜੀ ਹਾਂਜੀ।
ਉਹ ਬੰਦੇ ਹੈਗੇ ਹਨ ਹੁਸ਼ਿਆਰਪੁਰ ਦੇ, ਉਹਨਾਂ ਨੂੰ ਸਾਈ ਪਾਤੀ, ਕਹਿੰਦੇ ਸੋਮਵਾਰ ਅਸੀਂ ਅਖੰਡ ਪਾਠ ਧਰਾਇਆ ਵਾ, ਗੁਰੂ ਦਾ ਨਾਮ ਲੈਣਾ ਕਿਤੇ, ਤੇ ਉੱਥੇ ਅਖੰਡ ਪਾਠ ਸਾਹਿਬ ਦੀ ਰਮਤਾ ਕੀਤੀ ਆ, ਤੇ ਸੋਮਵਾਰ ਪੈਸੇ ਪਾ ਦਾਂਗੇ ਤੇ ਗਾਂ ਭੇਜ ਦਿਓ ਉਹਨਾਂ ਨੂੰ।
ਠੀਕ ਆ। ਹਾਂਜੀ। ਠੀਕ ਆ।
ਫਿਰ ਸ਼ਾਮ ਨੂੰ ਸਾਨੂੰ ਅਗਲੇ ਦਿਨ ਫੋਨ ਆ ਗਿਆ, ਕੋਈ ਪ੍ਰੋਬਲਮ ਉਹਨਾਂ ਦੇ ਘਰੇ ਆ ਗਈ ਹੈ।
ਠੀਕ ਆ।
ਮੈਂ ਨਹੀਂ ਦੱਸ ਸਕਦਾ ਨਾ ਕਿ ਕੈਮਰੇ ਸਾਹਮਣੇ, ਕਈ ਮਜਬੂਰੀ ਕਿਸੇ ਦੀ ਬਣ ਜਾਂਦੀ ਆ।
ਆ ਕਈ ਵਾਰੀ ਕੁਦਰਤੀ ਮਜਬੂਰੀਆਂ ਹੋ ਜਾਂਦੀਆਂ। ਹਾਂਜੀ।
ਇਸ ਕਰਕੇ ਫੋਨ ਬੜਿਆਂ ਦੇ ਆਏ ਵੀ ਉਹ ਦੇ ਦਿਓ। ਮੈਂ ਜਦੋਂ ਵਿਕ ਗਈ ਹੈ ਨਾ, ਸਾਈ ਹਜ਼ਾਰ ਰੁਪਈਆ ਆ ਗਈ, ਤੇ ਫਿਰ ਮੈਂ ਕਹਿਣਾ ਸੀ ਵਿਕ ਗਈ ਹੈ ਜੀ, ਵਿਕ ਗਈ ਹੈ ਨਾ।
ਹਾਂਜੀ, ਆਹ ਜਦੋਂ ਸਭ।
ਇਸ ਕਰਕੇ ਆ ਵੀ ਉਹ ਇਸ ਕਰਕੇ ਦੁਬਾਰੇ ਆਪਾਂ ਨੂੰ ਵੀਡੀਓ ਉਹਦੀ ਫਿਰ ਪਾਉਣੀ ਪੈਣੀ।
ਹਾਂਜੀ ਹਾਂਜੀ। ਠੀਕ, ਉਧਰ ਫੋਨ ਤੇ ਉਹਦੇ ਬਥੇਰੇ ਆਏ ਹੋਣੇ ਆ।
ਬਹੁਤ ਫੋਨ ਆਏ ਆ, ਬੜੇ ਭੈਣਾਂ ਭਰਾਵਾਂ ਨੇ ਮੰਗੀ ਆ, ਪਰ ਮੈਂ ਕਿਹਾ ਵਿਕ ਗਈ ਹੈ ਜੀ ਉਹ।
ਠੀਕ।
ਉਹਦੇ ਨਾਲ ਹੋਰ ਹੀ ਇੱਕ ਪੰਦਰਾਂ ਕਿੱਲੋ ਵਾਲੀ ਉਹ ਵੀ ਲੈ ਕੇ ਚੋ ਗਏ ਉਹ।
ਠੀਕ ਆ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਚਲੋ ਫਿਰ ਇਹੀ ਵਿਖਾ ਦਈਏ ਪਹਿਲਾਂ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਚੈੱਕ ਪਾਸ ਉਦੋਂ ਆਪਾਂ ਕਹਿੰਦੇ ਹਾਂ ਸਾਢੇ ਛੇ ਮਹੀਨਿਆਂ ਦੀ, ਤੇ ਵੇਖੋ ਦਿਨ ਜਿਹੜਾ ਚੜ੍ਹਦਾ ਉਹ ਲੰਘਦਾ ਜਾਂਦਾ ਵਾ, ਬਸ ਦਿਹਾੜੀ ਡੰਗ ਚ ਪੌਣੇ ਸੱਤਾਂ ਦੀ ਹੋ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਆ, ਮਤਲਬ ਸਾਢੇ ਛੇ ਤੋਂ ਉੱਪਰ ਹੋ ਗਈ ਆ ਕਿ।
ਹਾਂਜੀ ਹਾਂਜੀ, ਉੱਪਰ ਹੋ ਗਈ ਆ ਜੀ। ਹਾਂਜੀ,
ਠੀਕ ਆ। ਤੇ ਹੁਣ ਦੁੱਧ ਮੌਕੇ ਤੇ ਕਿੰਨਾ ਇਹਦੇ ਕੋਲ?
ਦੁੱਧ ਮੈਂ ਨਾ ਇਹਦਾ ਚੋਇਆ ਵਾ ਤੇ ਆਪਾਂ ਇਹਨੂੰ ਫੀਡ ਫਾੜ ਨਹੀਂ ਕੋਈ ਵੀ ਪਾਈ, ਕਿਉਂਕਿ ਲਾਲਚ ਜੇ ਦੁੱਧ ਆਏ ਫਿਰ ਬੰਦਾ ਕਰਦਾ ਵਾ ਵੀ ਇਉਂ ਕਰੋ ਜਿਉਂ ਕਰੋ, ਆਪਾਂ ਵੇਚ ਦੇਣੀ ਹੁੰਦੀ ਚੀਜ਼।
ਹਾਂਜੀ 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 ਹਾਂਜੀ।
ਦੁੱਧ ਇਹਦਾ ਮੈਂ ਇੰਨਾ ਕੀ ਤਿੰਨ ਚਾਰ ਕਿਲੋ ਹੀ ਆ, ਕਿਸੇ ਦੇ ਘਰ ਜਾ ਕੇ ਮੁੜ ਕੇ ਲਾਮਾ ਲੈਣਾ ਉਹ ਫਾਇਦਾ ਕੋਈ ਨਹੀਂ ਹੈਗਾ, ਆਪਦੀ ਸਮਝਣਾ ਕਿਸੇ ਨੇ ਚੀਜ਼ ਲੈਣੀ ਹੈ।
ਠੀਕ ਆ। ਇਹ ਆ ਕਿ ਜੇ ਕਿਸੇ ਨੇ ਵਧਾਉਣਾ ਵਾ ਤੇ ਉਹ ਵਧਾ ਵੀ ਸਕਦਾ ਜਾ ਕੇ।
ਫੀਡ ਪਾਇਆ ਤਾਂ ਦੁੱਧ ਵੱਧ ਜਾਂਦਾ ਵਾ, ਪਰ ਸਾਡੇ ਕੋਲ ਪਿੱਛੇ ਦੋ ਦਿਨ ਫੀਡ ਮੁੱਕੀ ਰਹੀ ਤੇ ਮੈਂ ਦੁੱਧ ਦਾ ਵੇਖਿਆ ਸੀ ਚਾਰ ਕਿਲੋ ਸੀ, ਉਦੋਂ ਮੈਂ ਪੰਜ ਕਿਹਾ ਸੀ ਤੇ ਮੈਂ ਤਿੰਨ ਕਰਕੇ ਹੀ ਦਵਾਂਗਾ, ਸਿੱਧੀ ਜਿਹੜੀ ਗੱਲ ਹੈ, ਕਿਉਂਕਿ ਲਾਮਾ ਨਹੀਂ ਲੈਣਾ ਕਿਸੇ ਕੋਲੋਂ ਦੁੱਧ ਦਾ ਨੂੰ ਕਿ ਯਾਰ ਕਿਹਾ ਸੀ ਇੰਨਾ ਤੇ ਇੰਨਾ ਨਿਕਲਿਆ।
ਹਾਂਜੀ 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 ਹਾਂਜੀ। ਠੀਕ ਆ। ਹਾਂਜੀ। ਠੀਕ। ਤੇ ਉਤਰਾ ਦੁੱਧ ਤੇ ਸੱਜਰ ਚੰਗਾ ਚਵਾਈ ਜਾਊਗੀ।
ਦੁੱਧ ਇਹਨੇ ਪੱਚੀ ਪਲੱਸ ਪਾਇਆ ਵਾ, ਪੱਚੀ ਲੀਟਰ ਦੀ ਮਤਲਬ ਵੀ ਐਂ ਹੱਸ ਕੇ ਪਾਈ ਜੀ।
ਬਾਕੀ ਹੈਗੇ ਵੀ ਕ੍ਰੋਸ 'ਚ ਆ ਤੇ ਫੈਟ ਵੀ ਇਹਦੀ ਚੰਗੀ ਆਈ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ। ਫੈਟ ਇਹਦੀ ਪੰਜ ਸਾਢੇ ਪੰਜ ਆਈ ਜਾਣੀ, ਸਾਹੀਵਾਲ ਕ੍ਰੋਸ ਆ ਇਹ।
Sahiwal cross, Sahiwal H F cross ਆ। ਚਲੋ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਚੰਗੇ ਕੱਦ ਕਾਠ ਵਾਲੀ ਆ, ਚੰਗੇ ਸੋਹਣੇ ਪ੍ਰਿੰਟ ਵਾਲੀ ਆ ਜਿਹੜੀ ਤੋਕੜ ਗੱਭਣ ਚੈੱਕ ਪਾਸ ਆ ਜਿਹੜੀ। ਮਹੀਨੇ ਦੇ ਦੋ ਢਾਈ ਰਹਿ ਗਏ ਹੁਣ ਬਸ। ਤੇ ਇਹ ਆ ਕਿ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਸੋਹਣੇ ਪ੍ਰਿੰਟ ਵਾਲੀ ਆ ਜਿਹੜੀ।
ਵਧੀਆ ਵੱਛੀ ਆ। ਚਲੋ ਚਲੋ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਤੇ ਹਵਾਨੇ 'ਚ ਢਿੱਲਾਂ ਵੀ ਜਿਹੜੀਆਂ ਕਾਫੀ ਆ। ਹਾਂ ਦੇਖ ਸਕਦੇ, ਚੰਗਾ ਹਵਾਨਾ ਤਿਆਰ ਕਰਨਾ ਇਹਨੇ ਜਿੱਦਣ ਇਹ ਤਿਆਰ ਹੋਈ। ਤੇ ਬਾਕੀ ਗਰਮੀਆਂ 'ਚ ਵੀ ਚੱਲਣ ਵਾਲੀ ਆ ਤੇ ਸਿਆਲਾਂ 'ਚ ਵੀ ਚੱਲਣ ਵਾਲੀ ਆ, ਜਿਹੋ ਜਿਹਾ ਇਹਦਾ ਸਟਰਕਚਰ ਆ। ਥਣ ਵੀ ਚੰਗਾ ਪਿਆਰਾ ਲੱਗਾ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖ ਕੇ ਪਸੰਦ ਕਰਕੇ ਖੜੇ ਆ, ਆਪਣੀ ਨਿਗਾਹ 'ਚੋਂ ਕੱਢ ਕੇ ਹੱਥੀਂ ਪਾਸ ਕਰਕੇ ਖੜੇ।
ਬਾਕੀ ਹਰਪ੍ਰੀਤ ਮੈਂ ਉਦੋਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਕਿਉਂਕਿ ਮੈਂ ਹਰ ਗੱਲ ਸ਼ੇਅਰ ਕਰ ਦਿੰਦਾ ਵਾਂ।
ਹਾਂਜੀ ਹਾਂਜੀ ਹਾਂਜੀ।
ਇਹਦਾ ਗਾਲਲਾ ਜਿਹੜਾ ਥਣ ਹੈ ਨਾ, ਇਹਨੂੰ ਮਾੜੀ ਜੀ ਥੱਲੇ ਟੁੱਕ ਲੱਗੀ ਸੀ, ਪਰ ਸਰੂ ਜਿਹੜਾ ਬਿਲਕੁਲ ਸਹੀ ਆ, ਐ ਓਕੇ ਰਿਪੋਰਟ ਆ, ਧਾਰ ਬਿਲਕੁਲ ਸਹੀ ਹੁੰਦੀ ਆ, ਮਾਸਾ ਜਿੰਨਾ ਵੀ ਧਾਰ 'ਚ ਫਰਕ ਨਹੀਂ ਹੈਗਾ, ਪਰ ਫਿਰ ਵੀ ਮੇਰਾ ਦੱਸਣ ਦਾ ਫਰਜ਼ ਬਣਦਾ ਵਾ।
ਟੱਕ ਜਿਹਾ ਮਾਸਾ ਕੁ ਲੱਗਾ, ਧਾਰ ਸਿੱਧੀ ਪੂਰੀ। ਠੀਕ ਆ। ਹਾਂਜੀ ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਹਾਂਜੀ ਹਾਂਜੀ। ਮੁੱਲ ਤਾਂ ਫੋਨ ਤੇ ਕਰ ਲਾਂਗੇ, ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓ। ਜਾਇਜ਼ ਹੀ ਉਦਣ ਵੀ ਕੀਤਾ ਸੀ, ਅੱਜ ਵੀ ਜਾਇਜ਼ ਹੀ ਆ ਫਿਰ।
ਮੁੱਲ ਉਦਣ ਵੀ ਯਾਰ ਆਪਾਂ ਪੰਤਾਲੀ ਕਹਿ ਕੇ ਕਹਿ ਦਿੱਤਾ ਸੀ, ਚਾਲੀ ਦੇ ਦਾਂਗੇ। ਵੇਖੋ ਜ਼ਬਾਨ ਤੋਂ ਨਹੀਂ ਖਿਸਕਣਾ ਚਾਹੀਦਾ ਬੰਦੇ ਨੂੰ, ਤੇ ਕੋਈ ਗੱਲ ਨਹੀਂ, ਤਬਾਸ਼ੀ ਦੇ ਦਿਆਂਗੇ, ਕੋਈ ਗੱਲ ਨੀ।
ਹਾਂਜੀ ਹਾਂਜੀ। ਠੀਕ, ਉਹ ਫੋਨ ਕਰੇ ਇੱਕ ਵਾਰੀ ਹਨਾ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਗੱਭਣ ਆ।
ਗੱਭਣ ਆ ਜੀ, ਦਿਨ ਪੰਜ ਸੱਤ ਲੈਂਦੀ ਆ, ਸੂਆ ਇਹਦਾ ਤੀਜਾ ਵਾ।
ਠੀਕ ਆ। ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਮੇਰੇ ਹਿਸਾਬ ਨਾਲ ਤਾਂ ਤੀਹ ਕਿਲੋ ਹੀ ਪਾਉਣਾ ਚਾਹੀਦਾ ਇਹਨੂੰ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਪੱਚੀ ਕਹਿ ਕੇ ਦਵਾਂਗੇ।
ਤੇ ਤੋਂ ਠੀਕ ਆ।
ਹਾਂਜੀ,
ਬਾਕੀ ਪਰ ਇਹ ਆ ਕਿ ਸਟਰਕਚਰ ਇਹਦਾ ਵੀ ਚੰਗਾ ਵਾ, ਵੱਡੀ ਗਾਂ ਆ ਜਿਹੜੀ, ਭਾਰੇ ਪੱਲੇ ਦੀ, ਪੂਰੇ ਭਾਰੇ ਪੱਲੇ ਦੀ ਗਾਂ।
ਵੱਡੀ ਗਾਂ ਆ, ਸ਼ੈੱਡ ਦੀ ਮਾਲ ਆ, ਕੋਈ ਮਾੜੀ ਥੋੜਾ ਗਾਂ ਹੈਗੀ।
ਗਾਂ ਨੂੰ ਵੀ ਜਿਹੜਾ ਹਵਾਨਾ ਚੰਗਾ ਤਿਆਰ ਕੀਤਾ ਤੇ ਪਛਾਣ ਨੂੰ ਵੀ ਚੰਗਾ ਤਿਆਰ ਕਰਨਾ ਵਾ ਇਹਨੇ। ਬਾਕੀ ਰੰਗ ਰੂਪ ਦੀ ਚੰਗੀ ਹੈ ਇਹ ਵੀ।
ਇਹਦੇ ਵੀ ਪੈਸੇ ਮਿਲਦੇ ਆ, ਥੋੜੀ ਜਿਹੀ ਕਸਰ ਦੁੱਧ 'ਚ ਰਹਿ ਜਾਂਦੀ ਆ।
ਠੀਕ ਆ। ਬਾਕੀ ਪੂਰੇ ਵੱਡੇ ਕੱਦ ਕਾਠ ਦੀ ਆ ਇਹ ਵੀ।
ਵੱਡੀ ਗਾਂ ਆ।
ਤੇ ਇਹਦਾ ਮੁੱਲ ਕਿੰਨਾ ਕੁ ਰੱਖਣਾ ਫਿਰ ਆਪਾਂ?
ਮੁੱਲ ਇਹਦਾ ਹਰਪ੍ਰੀਤ ਅੱਸੀ ਹਜ਼ਾਰ ਚ ਮਾਨਤਾਨ ਕਰਾਂਗੇ।
ਅੱਸੀ ਚ ਮਾਨਤਾਨ ਕਰ ਦੋਗੇ?
ਹਾਂਜੀ ਹਾਂਜੀ, ਹਜ਼ਾਰ ਰੁਪਈਆ ਛੱਡ ਦਿਆਂਗੇ।
ਚਲੋ ਬਾਕੀ ਕੋਈ ਫੋਨ ਲਾਵੇ,
ਫੋਨ ਲਾਵੇ ਕੋਈ ਨਹੀਂ, ਸੌਦਾ ਕਰੇ ਕੋਈ, ਕੋਈ ਗੱਲ ਨਹੀਂ।
ਮੌਕੇ ਤੇ ਕਰ ਦੋਗੇ?
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਫੁੱਲ ਮਾਨਤਾਨ ਕਰਾਂਗੇ।
ਠੀਕ ਹੈ, ਠੀਕ ਹੈ। ਇੱਕ ਵਾਰੀ ਪੂਰੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਪਾਣੀ ਪੀ ਲਏ ਇੱਕ ਵਾਰੀ ਬਸ। ਬਾਕੀ ਜਿਹੜੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ, ਕੋਈ ਫੋਨ ਲਾਵੇ ਇੱਕ ਵਾਰੀ। ਬਾਕੀ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਂਦੇ ਆ। ਕੋਈ ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਹਰਪ੍ਰੀਤ, ਮੰਡੀ ਜਾ ਕੇ ਵੱਛੀ ਇਹ ਵੀ ਲੱਖੋਂ ਬਾਹਰ ਵਿਕ ਜਾਂਦੀ ਆ, ਪਰ ਇੱਥੋਂ ਦਾ ਮੁੱਲ ਜਿਹੜਾ ਇਹਦਾ ਆਪਾਂ ਮਾਨਤਾਨ ਨਾਲ ਦੇ ਦਿਆਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਹੋ, ਧੰਨਵਾਦ ਆ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ? ਠੀਕ ਹੈ।
ਚਲੋ ਜੇ ਮੰਡੀ ਅਸੀਂ ਇਸ ਤਰ੍ਹਾਂ ਗਾਵਾਂ ਲੈ ਕੇ ਨਹੀਂ ਪਹੁੰਚ ਸਕੇ, ਦਰਸ਼ਨ ਕਰਾਂਗੇ ਤੁਹਾਡੇ ਉੱਥੇ, ਮਿਲਾਂਗੇ।
ਹਾਂਜੀ, ਉਸ ਤਰ੍ਹਾਂ ਘੁੰਮਣ ਫਿਰਨ ਤੇ ਆਓਗੇ?
ਸੱਜਣ ਮਿੱਤਰ ਨੇ ਆਪਣੇ ਬੜੇ ਉੱਥੇ, ਆਪਣੇ ਅੱਡੇ ਨੇ ਸਾਰੇ, ਕਿਹੜੇ ਵੀ ਆਪਣੇ ਨੇ, ਕੋਈ ਭਰਾ ਹੀ ਨੇ ਆਪਣੇ।
ਹਾਂਜੀ, ਆਹ ਸਾਰੇ ਆਪਣੇ ਭਰਾ ਆ ਗਏ।
ਕੋਈ ਉਧਰ ਸਰਪੰਚ ਕਹਿਣ ਡਿਆ ਆਇਓ ਯਾਰ ਘੜੀ ਗੱਪਸ਼ਪ ਮਾਰਾਂਗੇ।
ਹਾਂਜੀ ਹਾਂਜੀ, ਠੀਕ ਠੀਕ ਆ।
ਚਲੋ ਮਿਲਾਂਗੇ ਤੁਹਾਨੂੰ ਕਿਸੇ ਨਾ ਕਿਸੇ ਅੱਡੇ ਤੇ ਉੱਥੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਠੀਕ ਠੀਕ ਆ।
ਹਾਂਜੀ ਹਾਂਜੀ, ਆਵਾਂਗੇ ਤੁਹਾਡੇ ਚੈਨਲ ਸਾਹਮਣੇ ਹੋਵਾਂਗੇ ਜ਼ਰੂਰ, ਦੋ ਸ਼ਬਦ ਬੋਲਾਂਗੇ, ਕੋਈ ਗੱਲ ਨਹੀਂ। ਵਿਸਾਖੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ, ਦਾਣਾ ਫੱਕਾ ਆਉਣਾ ਵਾ ਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਆ, ਇਸ ਕਰਕੇ ਤੁਹਾਡੇ ਦਰਸ਼ਨ ਉੱਥੇ ਜ਼ਰੂਰ ਕਰਾਂਗੇ ਆਪਾਂ।
ਚਲੋ ਜ਼ਰੂਰ ਦਰਸ਼ਨ ਕਰਾਂਗੇ ਅਸੀਂ ਵੀ ਤੁਹਾਡੇ ਉੱਥੇ ਫਿਰ। ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।